ਹਾਂਜੀ ਬਾਈ, ਸਤਿ ਸ੍ਰੀ ਅਕਾਲ। ਹੁਣ ਮਾਤਾ ਗੁਜਰ ਕੌਰ ਜੀ ਮੋਤੀ ਰਾਮ ਮਹਿਰਾ ਜੀ ਨੂੰ ਦੇਖ ਕੇ ਇੱਕ ਵਾਰ ਚੌਂਕ ਜਾਂਦੇ ਹਨ ਕਿ ਇੰਨੇ ਜ਼ਾਲਮ ਤੇ ਪਾਪੀ ਲੋਕਾਂ ਵਿੱਚੋਂ ਕੌਣ ਸਾਡੀ ਮਦਦ ਕਰਨ ਲਈ ਇੱਥੇ ਤੱਕ ਆ ਗਿਆ। ਫਿਰ ਮੋਤੀ ਰਾਮ ਮਹਿਰਾ ਜੀ ਆਪਣੇ ਬਾਰੇ ਮਾਤਾ ਗੁਜਰ ਕੌਰ ਜੀ ਨੂੰ ਦੱਸਦੇ ਹਨ। ਉਹ ਦੱਸਦੇ ਹਨ ਕਿ ਉਹਨਾਂ ਦੇ ਪਿਤਾ ਦਾ ਨਾਂ ਸੀ ਹਰਾ ਸਿੰਘ, ਜੋ ਧੰਨ ਗੁਰੂ ਗੋਬਿੰਦ ਸਿੰਘ ਜੀ ਨਾਲ ਅਨੰਦਪੁਰ ਵਿਖੇ ਰਹਿੰਦਾ ਸੀ। ਹੁਣ ਜੋ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਸਾਜਿਆ ਸੀ, ਉਹਨਾਂ ਪੰਜ ਪਿਆਰਿਆਂ ਵਿੱਚੋਂ ਇੱਕ ਭਾਈ ਸੀ ਹਿੰਮਤ ਸਿੰਘ, ਜੋ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਚਾਚਾ ਜੀ ਲੱਗਦਾ ਸੀ। ਇਸ ਤੋਂ ਬਾਅਦ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦੀ 3 ਰਾਤ ਗਰਮ ਦੁੱਧ ਦੀ ਸੇਵਾ ਕੀਤੀ ਸੀ। ਇਤਿਹਾਸ ਵਿੱਚ ਇਹ ਵੀ ਲਿਖਿਆ ਮਿਲਦਾ ਹੈ ਕਿ ਜੋ ਜ਼ਮੀਨ ਟੋਡਰਮੱਲ ਜੀ ਨੇ ਖਰੀਦੀ ਸੀ, ਦੁਨੀਆ ਦੀ ਸਭ ਤੋਂ ਮਹਿੰਗੀ, ਜਦੋਂ ਉਸ ਉੱਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਗਿਆ ਸੀ ਤਾਂ ਉੱਥੇ ਚੰਦਨ ਦੀ ਲੱਕੜ ਮੰਗਵਾਈ ਗਈ ਸੀ ਤੇ ਇਹ ਚੰਦਨ ਦੀ ਲੱਕੜ ਲੈ ਕੇ ਆਏ ਸੀ ਬਾਬਾ ਮੋਤੀ ਰਾਮ ਮਹਿਰਾ ਜੀ। ਬਾਬਾ ਮੋਤੀ ਰਾਮ ਮਹਿਰਾ ਜੀ ਨੇ ਹੀ ਮਾਤਾ ਗੁਜਰ ਕੌਰ ਜੀ ਨੂੰ ਇਹ ਖਬਰ ਦਿੱਤੀ ਸੀ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ ਹੈ, ਕਿਉਂਕਿ ਉਹਨਾਂ ਨੇ ਇਹ ਸ਼ਹੀਦੀ ਹੁੰਦੇ ਆਪਣੀ ਅੱਖਾਂ ਨਾਲ ਦੇਖਿਆ ਸੀ। ਹੁਣ ਇਤਿਹਾਸ ਵਿੱਚ ਇਹ ਵੀ ਲਿਖਿਆ ਮਿਲਦਾ ਹੈ ਕਿ ਜੋ ਗੰਗੂ ਦੇ ਚਾਚੇ ਦਾ ਮੁੰਡਾ ਸੀ ਪੰਮਾ, ਉਹ ਵਜ਼ੀਰ ਖਾਨ ਦਾ ਰਸੋਈਆ ਸੀ ਤੇ ਉਸ ਨੇ ਵਜ਼ੀਰ ਖਾਨ ਕੋਲ ਜਾ ਕੇ ਇਹ ਚੁਗਲੀ ਕੀਤੀ ਸੀ ਕਿ ਮੋਤੀ ਰਾਮ ਮਹਿਰਾ ਨੇ ਤੇਰੇ ਹੁਕਮਾਂ ਦੀ ਉਲੰਘਣਾ ਕੀਤੀ ਹੈ, ਉਸ ਨੇ ਗੋਬਿੰਦ ਦੇ ਪੁੱਤਰਾਂ ਤੇ ਮਾਤਾ ਨੂੰ ਦੁੱਧ ਦੀ ਸੇਵਾ ਕੀਤੀ ਹੈ ਤੇ ਉਹਨਾਂ ਨੇ ਤੇਰੀ ਬੇਇੱਜ਼ਤੀ ਕੀਤੀ ਹੈ, ਤੇਰੀ ਤੌਹੀਨ ਕੀਤੀ ਹੈ। ਵਜ਼ੀਰ ਖਾਨ ਹੰਕਾਰੀ ਹੋਣ ਦੇ ਨਾਲ ਨਾਲ ਬਹੁਤ ਜ਼ਿਆਦਾ ਚਲਾਕ ਸੀ। ਉਹ ਮੋਤੀ ਰਾਮ ਮਹਿਰਾ ਨੂੰ ਆਪਣੇ ਦਰਬਾਰ ਵਿੱਚ ਸੱਦਦਾ ਹੈ ਤੇ ਉਸ ਨੂੰ ਇੱਕ ਰਸਤਾ ਦਿੰਦਾ ਹੈ ਕਿ ਜੇ ਤੂੰ ਆਪਣਾ ਧਰਮ ਤਬਦੀਲ ਕਰ ਲਵੇਂਗਾ ਤਾਂ ਤੇਰਾ ਸਾਰਾ ਪਰਿਵਾਰ ਬਚ ਜਾਵੇਗਾ, ਅਸੀਂ ਕਿਸੇ ਨੂੰ ਕੁਛ ਨਹੀਂ ਕਹਾਂਗੇ, ਤੈਨੂੰ ਮਾਫ ਕਰ ਦੇਵਾਂਗੇ। ਪਰ ਇੱਥੇ ਬਾਬਾ ਮੋਤੀ ਰਾਮ ਮਹਿਰਾ ਜੀ ਸਾਫ਼ ਇਨਕਾਰ ਕਰ ਦਿੰਦੇ ਹਨ ਆਪਣਾ ਧਰਮ ਤਬਦੀਲ ਕਰਨ ਤੋਂ। ਫੇਰ ਸਰਹੰਦ ਦਾ ਇੱਕ ਬਾਜ਼ਾਰ ਸੀ ਤੇਲੀ ਬਾਜ਼ਾਰ, ਜਿੱਥੇ ਬਹੁਤ ਵੱਡੇ ਕੋਹਲੂ ਲੱਗੇ ਹੋਇਆ ਕਰਦੇ ਸਨ। ਫੇਰ ਸਾਰੇ ਪਰਿਵਾਰ ਨੂੰ ਉੱਥੇ ਬੁਲਾਇਆ ਜਾਂਦਾ ਹੈ ਤੇ ਇੱਕ ਵਾਰ ਫਿਰ ਤੋਂ ਮੋਤੀ ਰਾਮ ਮਹਿਰਾ ਜੀ ਤੋਂ ਪੁੱਛਿਆ ਜਾਂਦਾ ਹੈ ਕਿ ਤੂੰ ਆਪਣਾ ਧਰਮ ਬਦਲਣਾ ਹੈ ਜਾਂ ਨਹੀਂ। ਉਹਨਾਂ ਨੂੰ ਇਹ ਲੱਗਦਾ ਸੀ ਕਿ ਐਡੇ ਐਡੇ ਕੋਹਲੂ ਦੇਖ ਕੇ ਬਾਬਾ ਮੋਤੀ ਰਾਮ ਮਹਿਰਾ ਜੀ ਆਪਣਾ ਧਰਮ ਬਦਲ ਲੈਣਗੇ, ਪਰ ਇੱਥੇ ਵੀ ਮੋਤੀ ਰਾਮ ਮਹਿਰਾ ਜੀ ਨੇ ਇਨਕਾਰ ਕਰ ਦਿੱਤਾ ਸੀ। ਫਿਰ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਬੇਟੇ ਨੂੰ ਕੋਹਲੂ ਦੇ ਵਿੱਚ ਪਾਇਆ ਜਾਂਦਾ ਹੈ ਪੈਰਾਂ ਦੇ ਕੰਨਿਓ ਤੇ ਕੋਹਲੂ ਨੂੰ ਗੇੜਾ ਦਿੱਤਾ ਜਾਂਦਾ ਹੈ ਤੇ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਬੇਟੇ ਦੀਆਂ ਹੱਡੀਆਂ ਨੂੰ ਬਿਲਕੁਲ ਪੀਸ ਕੇ ਰੱਖ ਦਿੱਤਾ ਜਾਂਦਾ ਹੈ। ਇੱਥੇ ਇਹ ਤੱਕ ਦੱਸਿਆ ਗਿਆ ਹੈ ਕਿ ਉਹਨਾਂ ਦੇ ਬੇਟੇ ਦੀਆਂ ਖੂਨ ਦੀਆਂ ਤਤੀਰੀਆਂ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਮੂੰਹ ਉੱਤੇ ਪੈਂਦੀਆਂ ਹਨ ਤੇ ਜਦੋਂ ਉਹਨਾਂ ਨੂੰ ਲੱਕ ਤੱਕ ਪੀਸ ਦਿੱਤਾ ਜਾਂਦਾ ਹੈ ਤਾਂ ਇੱਕ ਵਾਰ ਮੋਤੀ ਰਾਮ ਮਹਿਰਾ ਜੀ ਤੋਂ ਫਿਰ ਪੁੱਛਿਆ ਜਾਂਦਾ ਹੈ ਕਿ ਤੂੰ ਸੋਚ ਲਾ, ਆਪਣਾ ਧਰਮ ਤਬਦੀਲ ਕਰ ਲੈ, ਬਾਕੀ ਤੇਰਾ ਸਾਰਾ ਪਰਿਵਾਰ ਬਚ ਜਾਵੇਗਾ।
ਪਰ ਬਾਬਾ ਮੋਤੀ ਰਾਮ ਮਹਿਰਾ ਜੀ ਇੱਥੇ ਕੁਝ ਨਹੀਂ ਬੋਲਦੇ ਤੇ ਨਾ ਹੀ ਉਹਨਾਂ ਦੇ ਕੋਈ ਚਿਹਰੇ ਉੱਤੇ ਡਰ ਹੁੰਦਾ ਹੈ। ਉਹ ਸਿਰਫ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੇ ਹੁੰਦੇ ਹਨ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।